ਦੋਸਤੋ, ਅੱਜ ਦੀ ਤਾਜ਼ਾ ਖਬਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਮਹਾ ਸ਼ਿਵਰਾਤਰੀ ਦਾ ਤਿਉਹਾਰ ਪੂਰੇ ਭਾਰਤ ਵਿੱਚ ਬੜੀ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਸ ਦਿਨ ਲੋਕ ਬਹੁਤ ਖੁਸ਼ ਨਜ਼ਰ ਆਉਂਦੇ ਹਨ। ਲੋਕਾਂ ਦੇ ਚਿਹਰੇ ਤੇ ਖੁਸ਼ੀ ਦੀ ਲਹਿਰ ਹੁੰਦੀ ਹੈ। ਤਰ੍ਹਾਂ ਤਰ੍ਹਾਂ ਦੇ ਲੋਕ ਇਸ ਸ਼ਿਵਰਾਤਰੀ ਦੇ ਤਿਉਹਾਰ ਤੇ ਸਟਾਲ ਲਗਾਉਂਦੇ ਨੇ ਅਤੇ ਇੱਕ ਦੂਸਰੇ ਨੂੰ ਵਧਾਈਆਂ ਦਿੰਦੇ ਨੇ। ਗੱਲ ਕਰੀਏ ਤਾਂ ਗੁਰਦਾਸਪੁਰ ਸ਼ਹਿਰ ਵਿਖੇ ਮਹਾਂ ਸ਼ਿਵਰਾਤਰੀ ਦੇ ਤਿਉਹਾਰ ਨੂੰ ਲੈ ਕੇ ਬਹੁਤ ਸਾਰੀਆਂ ਤਿਆਰੀਆਂ ਕੀਤੀਆਂ ਗਈਆਂ। ਬੈਂਡ ਬਾਜਿਆਂ ਦੇ ਨਾਲ ਭੋਲੇਨਾਥ ਦੀ ਬਰਾਤ ਕੱਢੀ ਗਈ। ਸ਼ੋਭਾ ਯਾਤਰਾ ਭਰਵਾਂ ਸਵਾਗਤ ਕਰਨ ਲਈ ਵੱਖਰੀਆਂ ਵੱਖਰੀਆਂ ਧਾਰਮਿਕ ਸੰਸਥਾਵਾਂ ਨੇ, ਰਾਜਨੀਤਿਕ ਜਿਹੜੇ ਆਗੂ ਨੇ, ਉਹਨਾਂ ਨੇ ਵੀ ਆਪਣੀ ਆਪਣੀ ਸ਼ਿਰਕਤ ਕੀਤੀ। ਇਸ ਦੇ ਨਾਲ ਨਾਲ ਦੱਸ ਦਈਏ ਕਿ ਅੱਜ ਜਿਹੜੀ ਸ਼ੋਭਾ ਯਾਤਰਾ ਨਿਕਲੀ ਮਹਾਂ ਸ਼ਿਵਰਾਤਰੀ ਦੇ ਸੰਬੰਧ ਵਿੱਚ, ਜਿਸ ਦੀ ਅਗਵਾਈ ਹਰਵਿੰਦਰ ਸਿੰਘ ਸੋਨੀ ਨੇ ਕੀਤੀ। ਇਸ ਦੇ ਨਾਲ ਨਾਲ ਬਾਕੀ ਧਾਰਮਿਕ ਆਗੂ ਅਤੇ ਰਾਜਨੀਤਿਕ ਆਗੂ ਅਤੇ ਹੋਰ ਵੀ ਬਹੁਤ ਸਾਰੇ ਲੋਕ ਇਸ ਵਿੱਚ ਸ਼ਾਮਲ ਸਨ। ਦੱਸ ਦਈਏ ਕਿ ਕਈ ਸਾਲਾਂ ਤੋਂ ਲਲਿਤ ਗਰੁੱਪ ਵੱਲੋਂ ਬਹੁਤ ਸਾਰੇ ਜਿਹੜੇ ਹੈ ਪ੍ਰਬੰਧ ਕੀਤੇ ਜਾਂਦੇ ਹਨ ਇਸ ਸ਼ਿਵਰਾਤਰੀ ਦੇ ਸੰਬੰਧ ਵਿੱਚ। ਉਹਨਾਂ ਵੱਲੋਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਹੈ ਬਹੁਤ ਸਾਰੇ ਲੰਗਰ ਲਗਾਏ ਜਾਂਦੇ ਨੇ, ਤਰ੍ਹਾਂ ਤਰ੍ਹਾਂ ਦੇ ਲੰਗਰ ਲਗਾਏ ਜਾਂਦੇ ਨੇ। ਅੱਜ ਲਲਿਤ ਗਰੁੱਪ ਵੱਲੋਂ ਜਿਹੜਾ ਹੈ ਕੇਕ ਕੱਟ ਕੇ ਮਹਾਂ ਸ਼ਿਵਰਾਤਰੀ ਸ਼ੋਭਾ ਯਾਤਰਾ ਦਾ ਜਿਹੜਾ ਉਹ ਉਹ ਸਵਾਗਤ ਕੀਤਾ ਗਿਆ। ਇਸ ਦੇ ਦੌਰਾਨ ਉਹਨਾਂ ਨੇ ਹਰਵਿੰਦਰ ਸੋਨੀ ਦਾ ਭਰਵਾਂ ਸਵਾਗਤ ਕੀਤਾ। ਇਸ ਤੋਂ ਇਲਾਵਾ ਉਹਨਾਂ ਨੇ ਪਟਾਕੇ ਚਲਾਏ। ਸਵੇਰ ਤੋਂ ਲੈ ਕੇ ਸ਼ਾਮ ਤੱਕ ਤਰ੍ਹਾਂ ਤਰ੍ਹਾਂ ਦੇ ਜਿਹੜੇ ਆ ਫਰੂਟ, ਤਰ੍ਹਾਂ ਤਰ੍ਹਾਂ ਦੇ ਜਿਹੜੇ ਪਕਵਾਨ ਹੈ ਜਿਹੜੇ ਆ ਉਹ ਲਗਾਏ। ਉਹਨਾਂ ਨੇ ਕਿਹਾ ਕਿ ਭੋਲੇ ਸ਼ੰਕਰ ਦੀ ਬਰਾਤ ਦਾ ਆਪਾਂ ਹਰ ਸਾਲ ਭਰਵਾਂ ਸਵਾਗਤ ਕਰਦੇ ਹਾਂ। ਕੋਈ ਵੀ ਜਿਹੜੀ ਹੈ ਜਿਹੜੀ ਸ਼ੋਭਾ ਯਾਤਰਾ ਹੈ, ਉਸ ਦਾ ਲਲਿਤ ਗਰੁੱਪ ਵੱਲੋਂ ਭਰਵਾਂ ਸਵਾਗਤ ਕੀਤਾ ਜਾਂਦਾ ਹੈ ਤੇ ਅਸੀਂ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਭਰਵਾਂ ਸਵਾਗਤ ਕੀਤਾ ਹੈ ਤੇ ਆਉਣ ਵਾਲੇ ਦਿਨਾਂ 'ਚ ਹੋਰ ਵੀ ਜਿਹੜਾ ਆ ਵੱਖਰਾ ਜਿਹੜਾ ਅਲੱਗ ਹੋਰ ਕੰਮ ਕਰਾਂਗੇ। ਕੀ ਕਹਿੰਦੇ ਨੇ ਲਲਿਤ ਗਰੁੱਪ ਵਾਲੇ ਤੇ ਸ਼ਿਵ ਭੂਮੀ ਵਾਲੇ, ਆਓ ਸੁਣਦੇ ਹਾਂ ਉਹਨਾਂ ਕੋਲੋਂ।
ਆ ਸਾਡੀ ਸੰਸਥਾ ਸ਼ਿਵ ਭੂਮੀ ਸੇਵਾ ਸਮਿਤੀ ਹੈ, ਜਿਹਦੇ ਵਿੱਚ ਅਸੀਂ ਸਾਰੀਆਂ ਹੀ ਸੇਵਾ ਕਰਦੇ ਹਾਂ। ਜੇ ਕਿਸੇ ਦੀ ਕੋਈ ਡੈਥ ਹੋ ਜਾਂਦੀ ਹੈ, ਕਿਸੇ ਕੋਲ ਬਾਲਣ ਜੋਗੇ ਪੈਸੇ ਨਹੀਂ, ਅਸੀਂ ਬਾਲਣ ਵੀ ਦਿੰਦੇ ਹਾਂ। ਜਿਹੜੀ ਕੰਨਿਆ ਦਾ ਵਿਵਾਹ ਕੋਈ ਨਹੀਂ ਕਰ ਸਕਦਾ, ਉਸੇ ਅਸੀਂ ਸ਼ਗਨ ਤੇ ਕੈਸ਼ ਵੀ ਦੇਣ ਜਾਂਦੇ ਹਾਂ, ਸੂਟ ਵੀ ਦਿੰਦੇ ਹਾਂ। ਜਿਹੜੇ ਬੱਚੇ ਪੜ੍ਹ ਨਹੀਂ ਸਕਦੇ, ਅਸੀਂ ਉਹਨਾਂ ਦੇ ਵੀ ਹੈਲਪ ਕਰਦੇ ਹਾਂ, ਘਰ ਘਰ ਜਾ ਕੇ ਦੇ ਕੇ ਆਉਂਦੇ ਹਾਂ। ਤੇ ਜਿਹੜੇ ਵਿਧਵਾ ਰਾਸ਼ਨ ਹੈ, ਅਸੀਂ ਉਹ ਵੀ ਨਾਲ ਦਿੰਦੇ ਹਾਂ। ਸ਼ਿਵ ਭੂਮੀ ਦੇ ਵਿੱਚ ਸਾਡੀ ਇੰਨੀ ਕੁ ਸੇਵਾ ਅਸੀਂ ਕਰਦੇ ਹਾਂ ਕਿ ਰੱਬ ਅਸੀਂ ਅਸੀਂ ਤੇ ਨਹੀਂ ਕਰਦੇ, ਰੱਬ ਕਰਾਉਣ ਵਾਲਾ ਵਾ, ਉਹ ਕਰਾਈ ਜਾਵੇ, ਜੋ ਤੱਕ ਕਰਾਂਦਾ ਉਹ ਤੱਕ ਕਰੀ ਜਾਵਾਂਗੇ।
ਸੋ ਐਨ ਆਰ I ਦਾ ਸਹਿਯੋਗ ਵੀ ਤੁਹਾਨੂੰ ਹੈਗਾ ਕਿ ਚਾਹੇ ਆਪਣੇ ਦਸਵੰਧ ਵਿੱਚੋਂ ਹੀ ਇਹ ਸੇਵਾ ਕਰਦੇ ਹੋ?
ਆਪਣੇ ਦਸਵੰਧ ਦੇ ਵਿੱਚੋਂ ਹੀ ਕਰਦੇ ਹਾਂ ਜੀ। ਲੋਕਾਂ ਦੇ ਵਿੱਚੋਂ ਵੀ ਥੋੜੀ ਬਹੁਤ ਹੈਲਪ ਮਿਲਦੀ ਹੈ, ਇਕੱਲੇ ਬੰਦਾ ਤਾਂ ਕੁਝ ਨਹੀਂ ਕਰ ਸਕਦਾ। ਅਸੀਂ ਗਰੁੱਪ ਦੇ ਵਿੱਚ ਪਾਉਂਦੇ ਹਾਂ, ਜੇ ਕਿਸੇ ਦੀ ਕੋਈ ਹੈਲਪ ਆ ਗਈ ਠੀਕ ਹੈ, ਨਹੀਂ ਤਾਂ ਅਸੀਂ ਆਪਣੇ ਕੋਲੋਂ ਕਰਦੇ ਹਾਂ। ਜਿਸ ਵਾਲੇ ਕੋਈ ਸਾਨੂੰ ਮਰਜ਼ੀ ਆ ਕੇ ਕੰਟੈਕਟ ਕਰ ਸਕਦਾ ਹੈ। ਉਹਦੇ ਵਿੱਚ ਸਾਡੇ ਆਵਾਂ ਆਪਣੇ ਸੁਮਿਤ ਕਾਲੀ ਭਾਜੀ ਹੈ ਲక్ష్ਮੀ ਆਟੋ ਵਾਲੇ, ਉਹਨਾਂ ਨਾਲ ਸਾਡੇ ਮੈਂਬਰ ਉਹੀ ਹੈ, ਉਹਨਾਂ ਨਾਲ ਆ ਕੇ ਕੰਟੈਕਟ ਕਰ ਸਕਦੇ ਆ। ਜਿਸ ਤਰ੍ਹਾਂ ਦੀ ਕੋਈ ਮਰਜ਼ੀ ਮੁਸ਼ਕਲ ਹੋਵੇ, ਅਸੀਂ ਗਰਾਊਂਡ ਲੈਵਲ ਤੇ ਕਰਦੇ ਹਾਂ, ਛੇ ਸੱਤ ਕਿਲੋਮੀਟਰ ਦੀ ਰੇਂਜ ਦੇ ਵਿੱਚ ਜਾ ਕੇ, ਕਿਉਂਕਿ ਦੂਰ ਅਸੀਂ ਨਹੀਂ ਜਾ ਸਕਦੇ।
ਲਲਿਤ ਗਰੁੱਪ ਵੱਲੋਂ ਜਿਹੜਾ ਆ ਮਹਾ ਸ਼ਿਵਰਾਤਰੀ ਸੰਬੰਧ ਵਿੱਚ ਲੰਗਰ ਲਗਾਇਆ ਗਿਆ, ਕਿੰਨਾ ਲੰਗਰ ਲਗਾਇਆ, ਇਹਦੇ ਬਾਰੇ ਦੱਸ।
ਇਹ ਸਤਵਾਂ ਲੰਗਰ ਹੈ ਮਹਾ ਮਹਾਰਾਜ ਲੱਗਿਆ ਲਲਿਤ ਗਰੁੱਪ ਵੱਲੋਂ, ਕਿ ਲਲਿਤ ਗਰੁੱਪ ਵੱਲੋਂ ਇਹ ਵਾ ਕਿ ਹਰ ਤਰ੍ਹਾਂ ਦੀ ਸੇਵਾ ਕੀਤੀ ਜਾਂਦੀ ਹੈ। ਜਿੱਦਾਂ ਮੈਂ ਕੋਈ ਵੀ ਸਾਡੇ ਕੋਲ ਆ ਜਾਏ, ਠੀਕ ਹੈ, ਆਪਾਂ ਪਿੱਛੇ ਨਹੀਂ ਹਟਦੇ ਹੈਗੇ। ਕੋਈ ਵੀ ਜਿੱਦਾਂ ਯਾਤਰਾ ਨਿਕਲਦੀ ਸਾਨੂੰ ਪਤਾ ਲੱਗਦਾ, ਆਪਾਂ ਉਦੋਂ ਹੀ ਅਰੇਂਜਮੈਂਟ ਕਰ ਦਿੰਦੇ ਹਾਂ ਇੱਥੇ। ਤੇ ਇਹੀ ਹੈ ਕਿ ਭੋਲੇਨਾਥ ਦੀ ਕਿਰਪਾ ਆ ਗਈ, ਅਸੀਂ ਕੁਛ ਨਹੀਂ ਕਰਦੇ, ਭੋਲੇਨਾਥ ਹੀ ਸਾਡੇ ਕੋਲ ਕਰਾਉਂਦਾ ਵਾ। ਸਾਡੀ ਤਾਂ ਇੰਨੀ ਵੀ ਹੈ ਹੀ ਹਿੰਮਤ ਹੀ ਨਹੀਂ ਆ ਕਿ ਅਸੀਂ ਭੋਲੇਨਾਥ ਦੀ ਕਿਰਪਾ ਨਾਲ ਇੱਥੋਂ ਤੱਕ ਹੀ ਲੰਗਰ ਪਹੁੰਚਾਇਆ ਵਾ ਕਿ ਭੋਲੇਨਾਥ ਹੀ ਪਹੁੰਚਾ ਰਿਹਾ ਵਾ। ਬਾਕੀ ਆਪਾਂ ਸ਼ਹਿਰ ਵਾਸੀਆਂ ਨੂੰ ਇਹ ਕਹਿੰਦੇ ਆ ਕਿ ਜਿੰਨਾ ਮਰਜ਼ੀ ਸਾਡੇ ਨਾਲ ਇਕਜੁੱਟ ਹੋ ਕੇ ਤੁਰੋਗੇ, ਅਸੀਂ ਤੁਹਾਡੇ ਨਾਲ ਬੈਠੇ ਆ। ਜੇ ਅੱਧੀ ਰਾਤ ਵੀ ਫੋਨ ਕਰੋਗੇ ਤਾਂ ਵੀ ਤੁਹਾਡੇ ਨਾਲ ਬੈਠੇ ਆ।
ਸਰ, ਅੱਜ ਭੋਲੇਨਾਥ ਦੀ ਬਰਾਤ ਜਿਹੜੀ ਹੈਗੀ ਹੈ ਅੱਜ ਬੈਂਡ ਬਾਜੇ ਦੇ ਨਾਲ ਆ ਰਹੀ ਹੈ, ਬਹੁਤ ਲੋਕਾਂ 'ਚ ਉਤਸ਼ਾਹ ਹੈ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ। ਹਾਂਜੀ, ਸਭ ਜਿੱਦਾਂ ਮਤਲਬ ਕਿ ਭੋਲੇਨਾਥ ਦੀ ਬਰਾਤ ਆ ਰਹੀ ਹੈ, ਸਾਰੀ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਮਤਲਬ ਕਿ ਮਨਾਇਆ ਜਾਂਦਾ ਵਾ ਕਿ ਸ਼ਿਵ ਵਿਆਹ, ਮਤਲਬ ਕਿ ਇੱਕ ਸ਼ਿਵ ਵਿਆਹ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਕਿ ਸਾਰੇ ਜ- ਮੰਦਰ ਮਸਤੀ ਮੰਦਰਾਂ ਦੇ ਵਿੱਚ ਸਜਾਵਟ ਕੀਤੀ ਜਾਂਦੀ ਸ਼ਿਵ ਭੋਲੇ ਦੀ ਤੇ ਵਧੀਆ ਨਾਲ ਮਨਾਇਆ ਜਾਂਦਾ ਵਾ।
ਅਹ ਤੁਹਾਡੇ ਵੱਲੋਂ ਅੱਜ ਕਿਹੜੇ ਕਿਹੜੇ ਪ੍ਰਬੰਧ ਕੀਤੇ ਗਏ?
ਮੇਰੇ ਕੋਲ ਸਵੇਰੇ ਚਾਹ ਤੇ ਰਸ ਸੀ, ਹੁਣ ਆਲੂ ਪੂੜੀ ਕੜਾਹ ਸੀ, ਹੁਣ ਭੰ- ਭੰਗੜਾ ਪਾਪੜ, ਭੰਗੜਾ ਪਕੌੜਾ, ਸਿੰਪਲ ਪਕੌੜਾ, ਸਿੰਪਲ ਪੁਆਏ ਪਕੌੜਾ ਤੇ ਵਿਦ ਆਪਾਂ ਹੁਣ ਕੇਕ ਕੱਟਣ ਲੱਗੇ ਆ ਸ਼ਿਵ ਦਾ ਜੀ।